ਨਹੀਂ ਵੀ ਉਹਨਾਂ ਨੇ ਮਰਵਾਇਆ ਮੇਰਾ ਬੱਚਾ, ਜਾਣ ਬੁੱਝ ਕੇ ਉਹਨਾਂ ਨੇ ਪੈਸੇ ਦੇ ਕੇ ਐਨਕਾਊਂਟਰ ਕਰਵਾਇਆ ਗਾ।
ਕਹਿੰਦੇ ਹੁੰਦੇ ਆ ਕਿ ਪੁੱਤਾਂ ਵਾਲੇ ਪੁੱਤਾਂ ਦੇ ਦਰਦ ਬੜੇ ਔਖੇ ਹੁੰਦੇ ਆ, ਬੜੇ ਸਹਿਣੇ। ਆਖਰ ਉਹ ਪੁੱਤ ਜਿਹੜੇ ਕਿ ਬੇਦੋਸ਼ੇ ਮਾਰੇ ਜਾਣ, ਇੱਕ ਤਾਂ ਹੁੰਦੀ ਆ ਕੁਦਰਤ ਦੀ ਮਾਰ, ਕੋਈ ਐਕਸੀਡੈਂਟ ਵਗੈਰਾ ਜਾਂ ਕਿਸ ਤਰ੍ਹਾਂ ਹੋਰ ਬਿਮਾਰੀ ਕਾਰਨ ਬੱਚਾ ਚੱਲਿਆ ਜਾਂਦਾ, ਆਖਰ ਉਹ ਸਬਰ ਕੀਤਾ ਜਾਂਦਾ। ਪਰ ਇੱਕ ਤੁਹਾਡੀਆਂ ਅੱਖਾਂ ਦੇ ਸਾਹਮਣੇ ਬੰਦਾ ਕੋਹ ਕੋਹ ਕੇ ਗੋਲੀਆਂ ਮਾਰੇ, ਉਹਨੂੰ ਸ਼ਹੀਦ ਕਰ ਦੇਵੇ, ਉਹਦਾ ਕਸੂਰ ਵੀ ਜਿਹੜਾ ਕੋਈ ਨਾ ਨਿਕਲੇ, ਤੇ ਉਹ ਦੁੱਖ ਜਿਹੜੇ ਮਾਪਿਆਂ ਦੇ ਲਈ ਆ ਜਾਂ ਸਿੱਖ ਕੌਮ ਦੇ ਲਈ ਆ, ਉਹ ਸਹਿਣੇ ਬਹੁਤ ਔਖੇ ਹੋ ਜਾਂਦੇ ਆ। ਅਜਿਹੀਆਂ ਦਰਦ ਸਮੋਈ ਬੈਠੀਆਂ ਅਨੇਕਾਂ ਪੰਜਾਬ ਦੇ ਵਿੱਚ ਮਾਵਾਂ ਨੇ, ਜਿਹੜੀਆਂ ਕਿ ਆਪਣੇ ਚੜ੍ਹਦੀ ਜਵਾਨੀ ਉਮਰ ਦੇ ਵਿੱਚ ਆਪਣੇ ਪੁੱਤਾਂ ਨੂੰ ਗਵਾ ਬੈਠੀਆਂ, ਆਪਣੇ ਪੁੱਤਾਂ ਨੂੰ ਜ਼ਾਲਮ ਪੁਲਿਸ ਦੇ ਹੱਥੋਂ ਜਿਹੜਾ ਕਿ ਕਤਲ ਕਰਵਾ ਬੈਠੀਆਂ। ਉਹਨਾਂ ਦਾ ਪੁੱਤਾਂ ਦਾ ਕਸੂਰ ਕੀ ਸੀ? ਕੇਸ ਦਾੜਾ ਰੱਖਿਆ ਹੋਇਆ ਸੀ, ਦਸਤਾਰਾਂ ਬੰਨੀਆਂ ਹੋਈਆਂ ਸੀ, ਹੱਥ ਦੇ ਵਿੱਚ ਕੜਾ ਸੀ, ਸਿੱਖ ਕੌਮ ਦੀ ਗੱਲ ਕਰਦੇ ਸੀ, ਬਸ ਆਹੀ ਕਸੂਰ ਸੀ। ਇਹ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਤੱਕ ਪਹਿਲਾਂ ਇਸ ਤਰ੍ਹਾਂ ਅਨੇਕਾਂ ਜਿਹੜਾ ਘਰਾਂ ਦੇ ਘਰ ਜਿਹੜੇ ਖਾਲੀ ਹੋਏ ਨੇ। ਉਹੀ ਦੌਰ ਜਿਹੜਾ ਗਾ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਸ਼ੁਰੂ ਹੋ ਚੱਲਿਆ। ਚੌਵੀ ਦੇ ਵਿੱਚ ਵੀ ਹੋਇਆ ਸੀ, ਪੱਚੀ ਵੀ ਚੜ੍ਹ ਚੱਲਿਆਗਾ। ਤੇ ਤੁਹਾਨੂੰ ਇਹੀ ਦਰਦ ਦੀ ਇੱਕ ਦਾਸਤਾਨ ਇੱਕ ਸਾਡੀ ਹੋਰ ਮਾਤਾ ਦੀ ਮਾਂ ਦੀ ਸੁਣਾਉਣੇ ਆ। ਆਪਾਂ ਗੱਲ ਕਰਦੇ ਆ ਅੱਜ ਕਿ ਜਸਪ੍ਰੀਤ ਸਿੰਘ ਕਿਵੇਂ ਮਾਰਿਆ, ਕੀ ਉਹਦਾ ਕਸੂਰ ਸੀ, ਉਹਦੇ ਬਾਬਤ ਗੱਲਬਾਤ ਕਰਦੇ ਆ। ਉਹਨਾਂ ਦੀ ਮਾਤਾ ਤੋਂ ਪੁੱਛਦੇ ਆ। ਵੀਡੀਓ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਆਪਣਾ ਫਰਜ਼ ਸਮਝਦੇ ਹੋਏ ਸ਼ੇਅਰ ਜ਼ਰੂਰ ਕਰ ਦੇਣਾ ਵੱਧ ਤੋਂ ਵੱਧ, ਤਾਂ ਕਿ ਜਿਹੜਾ ਕਿ ਗਾਹਾਂ ਤੋਂ ਕਿਸੇ ਦੇ ਸਿੱਖ ਜਾਂ ਕਿਸੇ ਵੀ ਮਜ਼ਹਬ ਦੇ ਪੁੱਤ ਦੇ ਨਾਲ ਇਸ ਤਰ੍ਹਾਂ ਨਾ ਹੋਵੇ। ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣੇ ਆ। ਜਦੋਂ ਇਹੋ ਜਿਹੀ ਅਸੀਂ ਵੀਡੀਓ ਸੁਣਦੇ ਆ ਤਾਂ ਰੋਂਗਟੇ ਖੜੇ ਹੋ ਜਾਂਦੇ ਆ।
ਨਹੀਂ, ਉਹਨੇ ਪਹਿਲਾਂ ਬਾਅਦ ਚ ਦੱਸਿਆ ਸਾਨੂੰ, ਕਹਿੰਦੀ ਮੈਨੂੰ ਸਹੁੰ ਖਵਾ ਗਿਆ ਸੀ। ਮੈਂ ਵੀ ਕਿਹਾ ਸੀ ਵੀ ਜਾਣ ਆ, ਕਹਿੰਦੀ ਮੇਰੇ ਪੈਰਾਂ 'ਚ ਗਿਰ ਕੇ ਰੋਣ ਲੱਗ ਗਿਆ ਵੀ ਮੇਰੀ ਕੋਈ ਮਜਬੂਰੀ ਆ, ਮੈਨੂੰ ਵਗ ਜਾਣ ਦੇ ਬਸ। ਹਾਂਜੀ, ਮੈਂ ਕਹਿੰਦੇ ਵੀ ਜਦੋਂ ਉੱਥੇ ਦੇ ਬ- ਕਹਿੰਦੇ ਆ ਲਵੇ ਲਾਉਣੇ ਦੇ ਬ- ਲੋਕ ਵੀ ਜਦੋਂ ਇਹਨੇ ਹੱਥ ਵੱਖਾਂ ਖੜੇ ਕਰਤੇ ਸੀਗੇ, ਵੀ ਫਿਰ ਇਹਨੂੰ ਮਾਰਨ ਦੀ ਕੀ ਲੋੜ ਪੈ ਗਈ ਸੀਗੀ? ਵੀ ਇਹਦੇ ਲਈ ਕੋਈ ਹਥਿਆਰ ਨਹੀਂ ਸੀਗੇ, ਇਹਨੇ ਹੱਥ ਖੜੇ ਕਰਤੇ ਸੀਗੇ। ਨਹੀਂ ਸਰ, ਸਾਨੂੰ ਹਜੇ ਕੁਛ ਨਹੀਂ ਪਤਾ ਹੈਗਾ। ਅਸੀਂ ਨਾ ਦੂਜੇ ਬੱਚਿਆਂ ਨੂੰ ਮਿਲਣ ਗਏ ਆਂ, ਸਾਡਾ ਜੀਅ ਵੀ ਨਹੀਂ ਕਰਦਾ ਉਹਨਾਂ ਨੂੰ ਮਿਲਣ ਨੂੰ। ਵੀ ਜਦੋਂ ਆਪਦਾ ਨਹੀਂ ਬੱਚਾ ਰਿਹਾ ਹੈਗਾ, ਵੀ ਉਹ ਵੀ ਸਾਨੂੰ ਪਹਿਲਾਂ ਦੱਸ ਦਿੰਦੇ, ਚਲੋ ਜੇ ਆਇਆ ਸੀ ਉਹੀ ਦੱਸ ਦਿੰਦੇ ਸਾਨੂੰ ਵੀ ਆਇਆ ਹੋਇਆ ਹੈਗਾ। ਹਾਂਜੀ।
ਜਿਵੇਂ ਜਿਹੜਾ ਪ- ਬੱਚਾ ਸੀਗਾ ਅਗਵਾ ਹੋਇਆ, ਉਹਨਾਂ ਦੇ ਪਰਿਵਾਰ ਦੇ ਨਾਲ ਤੁਹਾਡੀ ਕੋਈ ਦੁਸ਼ਮਣੀ ਜਾਂ ਕੋਈ ਉਸ ਬੱਚੇ ਤੁਹਾਡੇ ਦੀ ਦੁਸ਼ਮਣੀ ਕੋਈ ਜਿੱਦਾਂ ਸੀਗਾ?
ਨਹੀਂ ਨਹੀਂ, ਕੋਈ ਦੁਸ਼ਮਣੀ ਨਹੀਂ ਸੀਗੀ ਸਾਡੀ। ਹਾਂਜੀ, ਵਧੀਆ ਸੀ ਉਹਨਾਂ ਨਾਲ ਸਾਡਾ, ਰਿਸ਼ਤੇਦਾਰੀ ਵੀ ਸੀਗੀ, ਊਂ ਘਰਾਂ ਦਾ ਵੀ ਕੰਮ ਸੀਗਾ, ਵਧੀਆ ਸੀਗਾ ਜੀ। ਹਾਂਜੀ, ਕੋਈ ਇਹੋ ਜਿਹਾ ਉਹ ਨਹੀਂ ਸੀਗਾ ਸਾਡਾ। ਵੀਹ ਸਾਲ ਹੋ ਗਏ ਸਾਨੂੰ ਉਹਨਾਂ ਦੇ ਫਸਲ ਸਿੱਟਦਿਆਂ ਨੂੰ, ਕੋਈ ਸਾਡਾ ਕਦੇ ਰੌਲਾ ਨਹੀਂ ਸੀ ਪਿਆ ਕਦੇ ਵੀ। ਹਾਂਜੀ ਸਰ, ਅਸੀਂ ਤਾਂ ਇਹੀ ਕਹਿੰਦੇ ਵੀ ਸਾਨੂੰ ਇਨਸਾਫ ਮਿਲ ਜਾਵੇ। ਜੇ ਉਹਨਾਂ ਨੇ ਇਹ ਕਰਿਆ ਐਨਕਾਊਂਟਰ ਤਾਂ ਉਹਨਾਂ ਨੂੰ ਮਿਲਣਾ ਚਾਹੀਦਾ, ਇਨਸਾਫ਼, ਸਜ਼ਾ ਮਿਲਣੀ ਚਾਹੀਦੀ ਹੈਗੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਇਹ ਦੱਸੋ ਵੀ ਸਾਡੇ ਮਾਂ ਪਿਓ ਦੇ ਅਸੀਂ ਸਾਰੀ ਦਿਹਾੜੀ ਉਹਨਾਂ ਨੂੰ ਉਹ ਕਰਦੇ ਹਾਂ, ਦਰਸੀਸਾਂ ਦਿੰਦੇ ਹਾਂ, ਅੰਦਰੋਂ ਆਂਦਰਾਂ ਸਾਡੀਆਂ ਦਰਸੀਸਾਂ ਦਿੰਦੇ, ਸਾਡੇ ਵੀ ਸਾਡਾ ਕੀ ਕਸੂਰ ਸੀ? ਇੱਕ ਭੈਣ ਦਾ ਕੀ ਕਸੂਰ ਹੈ ਜਿਹਤੋਂ ਜਿਹਨ- ਉਹਨਾਂ ਨੇ ਆਪਦਾ ਉਹਦਾ ਭਰਾ ਖੋਹ ਲਿਆ? ਇੱਕ ਭਾਣਜੀ ਆ ਛੋਟੀ, ਉਹਦਾ ਕੀ ਹੈ? ਉਹ ਸਾਰੀ ਜ਼ਿੰਦਗੀ ਮਾਮੇ ਨੂੰ ਤਰਸੂਗੀ, ਉਹਨਾਂ ਦਾ ਕੀ ਕਸੂਰ ਹੈਗਾ? ਉਹ ਲੜਕੀ ਆ ਜਿਹੜੀ ਸਾਡੀ ਨੂੰਹ ਆ, ਉਹ ਸਾਰੀ ਦਿਹਾੜੀ ਇਹਨਾਂ ਨੂੰ ਬਦਦੁਆਵਾਂ ਦਿੰਦੀ ਆ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤਾ, ਵੀ ਮੇਰਾ ਘਰ ਵਸਣ ਤੋਂ ਪਹਿਲਾਂ ਉਜਾੜਤਾ ਇਹਨਾਂ ਨੇ। ਉਹ ਇਹਨਾਂ ਦੇ ਉਹ ਕਹਿੰਦੇ ਆ ਨਾ, ਸਾਨੂੰ ਫੋਨ ਕਰਕੇ ਕਿਸੇ ਦੇ ਰਾਹੀਂ ਕਹਿ ਰਹੇ ਸੀਗੇ ਵੀ ਸਾਡੀ ਜ਼ਿੰਦਗੀ ਖਰਾਬ ਹੋ ਜੂ ਜੇ ਅਸੀਂ ਉੱਥੇ ਵਾਗੇ, ਸੀਬੀਆਈ ਜਾਂਚ ਕਰਵਾਉਣਗੇ, ਹਾਈ ਕੋਰਟ ਜਾਣਗੇ, ਸਾਡੀ ਜ਼ਿੰਦਗੀ ਜ਼ਿੰਦਗੀ ਤਾਂ ਉਹਨਾਂ ਦੀ ਫੇਰ ਵੀ ਖਰਾਬ ਹੋਣੀ ਆ। ਸਾਰੀ ਦਿਹਾੜੀ ਉਹਨਾਂ ਨੂੰ ਉਹ ਕਰਦੇ ਦਰਸੀਸਾਂ ਦਿੰਦੇ, ਅੰਦਰੋਂ ਆਂਦਰਾਂ ਸਾਡੀਆਂ ਦਰਸੀਸਾਂ ਦਿੰਦੇ, ਸਾਡੇ ਵੀ ਸਾਡਾ ਕੀ ਕਸੂਰ ਸੀ? ਇੱਕ ਭੈਣ ਦਾ ਕੀ ਕਸੂਰ ਹੈ ਜਿਹਤੋਂ ਜਿਹਨ- ਉਹਨਾਂ ਨੇ ਆਪਦਾ ਉਹਦਾ ਭਰਾ ਖੋਹ ਲਿਆ? ਇੱਕ ਭਾਣਜੀ ਆ ਛੋਟੀ, ਉਹਦਾ ਕੀ ਹੈ? ਉਹ ਸਾਰੀ ਜ਼ਿੰਦਗੀ ਮਾਮੇ ਨੂੰ ਤਰਸੂਗੀ, ਉਹਨਾਂ ਦਾ ਕੀ ਕਸੂਰ ਹੈਗਾ? ਉਹ ਲੜਕੀ ਆ ਜਿਹੜੀ ਸਾਡੀ ਨੂੰਹ ਆ, ਉਹ ਸਾਰੀ ਦਿਹਾੜੀ ਇਹਨਾਂ ਨੂੰ ਬਦਦੁਆਵਾਂ ਦਿੰਦੀ ਆ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤਾ, ਵੀ ਮੇਰਾ ਘਰ ਵਸਣ ਤੋਂ ਪਹਿਲਾਂ ਉਜਾੜਤਾ ਇਹਨਾਂ ਨੇ। ਉਹ ਇਹਨਾਂ ਦੇ ਉਹ ਕਹਿੰਦੇ ਆ ਨਾ, ਸਾਨੂੰ ਫੋਨ ਕਰਕੇ ਕਿਸੇ ਦੇ ਰਾਹੀਂ ਕਹਿ ਰਹੇ ਸੀਗੇ ਵੀ ਸਾਡੀ ਜ਼ਿੰਦਗੀ ਖਰਾਬ ਹੋ ਜੂ ਜੇ ਅਸੀਂ ਉੱਥੇ ਵਾਗੇ, ਸੀਬੀਆਈ ਜਾਂਚ ਕਰਵਾਉਣਗੇ, ਹਾਈ ਕੋਰਟ ਜਾਣਗੇ, ਸਾਡੀ ਜ਼ਿੰਦਗੀ ਜ਼ਿੰਦਗੀ ਤਾਂ ਉਹਨਾਂ ਦੀ ਫੇਰ ਵੀ ਖਰਾਬ ਹੋਣੀ ਆ। ਸਾਰੀ ਦਿਹਾੜੀ ਅੰਦਰੋਂ ਅੰਦਰਾਂ ਤੜਫਦੀਆਂ ਨੇ। ਉਹ ਬੱਚੀ ਵੀ ਅਸੀਸਾਂ ਦਿੰਦੀ ਆ, ਭੈਣ ਵੀ ਦਿੰਦੀ ਆ, ਇੱਕ ਮਾਂ ਪਿਓ ਵੀ ਦਿੰਦੇ ਨੇ, ਉਹਨਾਂ ਨੂੰ ਤਾਂ ਬਰਬਾਦ ਤਾਂ ਵੀ ਹੋਣਾ ਗਾ। ਅਸੀਂ ਹਰ ਟਾਈਮ ਉਹਨਾਂ ਨੂੰ ਐ ਥੋੜ੍ਹਾ ਕਹਿੰਦੇ ਆ ਵੀ ਹਾਂ ਉਹਨਾਂ ਨੇ ਚੰਗਾ ਕੀਤਾ ਗਾ। ਹਾਂਜੀ।
ਮਤਲਬ ਇੱਕ ਵਾਰ ਬਾਹਰ ਤੋਰਿਆ ਤੇ ਉਸ ਤੋਂ ਬਾਅਦ ਘਰੇ ਵੀ ਨਹੀਂ ਆਇਆ।
ਨਹੀਂ ਜੀ, ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਬੱਚੇ ਨੂੰ ਇੱਕ ਵਾਰੀ ਸਾਨੂੰ ਮਿਲਿਆ ਦਿੰਦੇ, ਇੱਕ ਵਾਰੀ ਮਿਲਿਆ ਦਿੰਦੇ ਸਾਨੂੰ, ਅਸੀਂ ਮਿਲ ਲੈਂਦੇ। ਅਸੀਂ ਮਿਲਣ ਨੂੰ ਵੀ ਤਰਸਦੇ ਹਾਂ, ਢਾਈ ਸਾਲ ਹੋ ਗਏ ਗਏ ਨੂੰ। ਜਦੋਂ ਬੱਚੇ ਦੇ ਦਾਦਾ ਸਾਡੇ ਘਰੇ ਦੱਸ ਕੇ ਗਿਆ ਵੀ ਡੇਢ ਵਜੇ ਮੈਨੂੰ ਪਤਾ ਲੱਗ ਗਿਆ, ਤੇ ਸਾਨੂੰ ਉਹਨਾਂ ਤੇ ਵੀ ਇਹੀ ਗੁੱਸਾ ਵੀ ਜਦੋਂ ਤੁਹਾਡੇ ਨਾਲ ਇੰਨਾ ਸਾਡਾ ਪਿਆਰ ਸੀ, ਇੰਨਾ ਪਤਾ ਸੀ ਵੀ ਇਹ ਇਹੋ ਜਿਹੇ ਨੇ, ਹੈ ਨਹੀਂ ਗੇ, ਡੇਢ ਵਜੇ ਜਦੋਂ ਪਤਾ ਲੱਗ ਗਿਆ ਸੀ, ਉਹਨਾਂ ਨੇ ਵੀ ਨਹੀਂ ਸਾਨੂੰ ਇੱਕ ਵਾਰੀ ਦੱਸਿਆ ਵੀ ਤੁਹਾਡੇ ਬੱਚੇ ਦਾ ਨਾਂ ਆਉਂਦਾ ਗਾ।
ਆਪਦੇ ਮੂੰਹ ਨਾਲ ਸਾਡੇ ਘਰੇ ਇੱਥੇ ਹੀ ਬਹਿ ਕੇ ਦੱਸ ਕੇ ਗਿਆ ਭਵਕੀਰਤ ਦਾ ਦਾਦਾ, ਕਹਿੰਦਾ ਡੇਢ ਵਜੇ ਸਾਨੂੰ ਫੋਨ ਆ ਗਿਆ ਸੀ, ਪਤਾ ਲੱਗ ਗਿਆ ਸੀ ਵੀ ਬਿੱਟੂ ਦੋਜੀ ਆ ਵੀ ਤੁਹਾਡੇ ਪਿੰਡ ਦਾ, ਵੀ ਉਹਦਾ ਬੇਟਾ ਬਾਹਰੋਂ ਆਇਆ ਹੋਇਆ, ਵੀ ਉਹਨੇ ਉਹ ਕਰਿਆਗਾ। ਸਾਨੂੰ ਉਹਨਾਂ ਨੇ ਦੱਸਿਆ ਨਹੀਂ, ਅਸੀਂ ਇਹ ਨਹੀਂ ਵੀ ਉਹਨਾਂ ਨੇ ਮਰਵਾਇਆ ਮੇਰਾ ਬੱਚਾ, ਜਾਣ ਬੁੱਝ ਕੇ ਉਹਨਾਂ ਨੇ ਪੈਸੇ ਦੇ ਕੇ ਐਨਕਾਊਂਟਰ ਕਰਵਾਇਆ ਗਾ।
ਵੀਡੀਓ ਸੁਣ ਲਈ ਤੁਸੀਂ, ਇਸ ਮਾਂ ਦੀ ਰੋਂਦੀ ਦੀ ਬਿਲਕਦੀ ਦੀ ਦਹਾਈਆਂ ਪਾਉਂਦੀ ਆ ਆਪਣੇ ਪੁੱਤ ਦੇ ਲਈ। ਤੇ ਦੂਸਰਾ ਭੈਣ ਤੜਫਦੀ ਆ, ਭਾਣਜੀ ਤੜਫਦੀ ਆ, ਉਹਦੀ ਘਰ ਵਾਲੀ ਤੜਫਦੀ ਆ, ਮਾਤਾ ਤੜਫਦੀ ਆ, ਮਾਪੇ ਤੜਫਦੇ ਆ। ਤੇ ਅੱਜ ਕਹਿ ਰਹੇ ਆ ਬੁੱਚੜ ਅਫਸਰ ਆ ਕਿ ਸੀਬੀਆਈ ਚ ਕੋਰਟ 'ਚ ਨਾ ਜਾਣ, ਹਾਈ ਕੋਰਟ 'ਚ ਨਾ ਜਾਣ, ਸਾਡੀ ਜ਼ਿੰਦਗੀ ਖਰਾਬ ਹੋ ਜੂ। ਤੁਸੀਂ ਅਗਲਿਆਂ ਦਾ ਬਾਈ ਸਾਲਾਂ ਦਾ ਨੌਜਵਾਨ ਚੱਕ ਕੇ ਜਿਹੜਾ ਸਿਉਣੇ ਵਰਗਾ ਉਹਨੂੰ ਖਪਾ ਦਿੱਤਾ, ਮਿੱਟੀ ਵਿੱਚ ਮਿਲਾ ਦਿੱਤਾ ਕਿ ਤੁਸੀਂ ਪਤਾ ਨਹੀਂ ਕੀ ਡੀਲ ਕੀਤੀ ਹੋਣੀ ਆ। ਜਿਸ ਤਰ੍ਹਾਂ ਇਹ ਮਾਤਾ ਨੇ ਦੱਸਿਆ ਕਿ ਸਾਡਾ ਪੁੱਤ ਮਰਵਾਈ ਉਹਨਾਂ ਨੇ ਜਾਣਬੁੱਝ ਕੇ ਆ ਬੱਚੇ ਨੂੰ, ਜਿਹੜਾ ਕਿ ਇੱਕ ਚੁੱਕਣ ਦਾ ਬਹਾਨਾ ਸੀ। ਇਹਦੇ ਵਿੱਚ ਕਹਾਣੀ ਪਤਾ ਨਹੀਂ ਕੀ ਮੋੜ ਲਿਆਵੇਗੀ ਅਜੇ, ਪਤਾ ਨਹੀਂ ਕੀ ਕੀ ਪਰਤਾਂ ਖੁੱਲਣਗੀਆਂ, ਪਤਾ ਨਹੀਂ ਕਿੰਨਾ ਕੁ ਵੱਡੇ ਰਾਜ ਨਿਕਲਣਗੇ ਇਹਦੇ ਵਿੱਚੋਂ। ਹੁਣ ਕਈ ਦੋਸਤ ਤਾਂ ਇਹ ਕਮੈਂਟ ਕਰਕੇ ਇਹ ਵੀ ਕਹਿ ਰਹੇ ਆ ਕਿ ਉਸ ਮੁੰਡੇ ਦੇ ਕੋਲ ਵੀਹ ਲੱਖ ਰੁਪਈਆ ਜਾਂ ਵੀਹ ਲੱਖ ਡਾਲਰ ਸੀ। ਇੱਥੋਂ ਵੱਡੇ ਆਪਾਂ ਇਹ ਕਹਿ ਦਈਏ ਕਿ ਵੀਹ ਲੱਖ ਰੁਪਈਆ ਸੀ, ਕੁਝ ਕਹਿ ਰਹੇ ਆ ਵੀਹ ਲੱਖ ਡਾਲਰ ਸੀ। ਹੁਣ ਤੁਸੀਂ ਇਹ ਹਿਸਾਬ ਲਾ ਲਓ, ਜਿਸ ਤਰ੍ਹਾਂ ਸੂਤਰਾਂ ਤੋਂ ਇਹ ਜਾਣਕਾਰੀ ਮਿਲ- ਮਿਲੀ ਰਹੀ ਆ ਤੇ ਵੱਡੇ ਖੁਲਾਸੇ ਹੋਣਗੇ। ਜੇਕਰ ਸੀਬੀਆਈ ਇਨਕੁਆਇਰੀ ਹੁੰਦੀ ਆ, ਸੀਬੀਆਈ ਜਾਂਚ ਪੜਤਾਲ ਕਰਦੀ ਆ, ਜਿੱਥੇ ਇਹ ਚਾਰ ਇੰਸਪੈਕਟਰ ਦੇ ਨਾਲ ਹੋਰ ਪੁਲਸੀਏ ਵੀ ਵੱਡੇ ਵੱਡੇ ਅਧਿਕਾਰੀ ਰੈਂਕ ਦੇ ਫਸਣਗੇ। ਹੋ ਸਕਦਾ ਕਿ ਉਸ ਜਿਸ ਦਾ ਬੱਚੇ ਦਾ ਕਿਡਨੈਪ ਕੀਤਾ ਸੀ ਉਹਦਾ ਹੀ ਦਾਦਾ ਜਾਂ ਉਹਦਾ ਪਿਓ ਜਾਂ ਉਹਦਾ ਕੋਈ ਹੋਰ ਪਰਿਵਾਰ ਮੈਂਬਰ, ਕੀ ਕਾਰਨ ਕਰਕੇ ਉਹਦੇ ਪੁੱਤ ਨੂੰ ਮਾਰਿਆ ਗਿਆ, ਵੱਡੇ ਸਵਾਲ ਜਸਪ੍ਰੀਤ ਸਿੰਘ ਛੱਡ ਗਿਆ। ਕਿਉਂਕਿ ਜੇਕਰ ਅੱਜ ਜਸਪ੍ਰੀਤ ਸਿੰਘ ਜਿਉਂਦਾ ਹੁੰਦਾ ਤਾਂ ਉਹਦੇ ਮੂੰਹੋਂ ਸਾਰੀਆਂ ਗੱਲਾਂ ਹੋ ਜਾਣੀਆਂ ਸੀ, ਤਾਂ ਅੱਜ ਤੱਕ ਇਹ ਗੱਲਾਂ ਹੋਣੀਆਂ ਨਹੀਂ ਸੀ। ਪਰ ਜਿਹੜੇ ਸਾਰੇ ਰਾਜ ਦੱਬੇ ਰਹਿ ਗਏ ਨੇ ਜਸਪ੍ਰੀਤ ਸਿੰਘ ਦੇ, ਖਬਰ ਹੈ ਕਿਉਂ ਪਾਪੀਆਂ ਨੇ ਉਹਨੂੰ ਚੱਕ ਕੇ ਮਾਰ ਦਿੱਤਾ। ਜੇਕਰ ਉਸ ਦਾ ਕਸੂਰ ਹੁੰਦਾ, ਜੇ ਬੱਚੇ ਨੂੰ ਕੋਈ ਨੁਕਸਾਨ ਪਹੁੰਚਾਉਂਦਾ, ਫਿਰ ਤਾਂ ਆਪਾਂ ਕਹਿ ਦਿੰਦੇ। ਫਿਰ ਵੀ ਕੋਰਟਾਂ ਬਣੀਆਂ ਨੇ, ਫਿਰ ਵੀ ਕੋਰਟਾਂ ਬਣੀਆਂ ਨੇ, ਜਾਂ ਤਾਂ ਉਹਨਾਂ ਨੂੰ ਬੰਦ ਕਰ ਦਿਓ, ਜਿੰਦੇ ਲਾ ਦਿਓ, ਤਾਲੇ ਲਾ ਦਿਓ, ਤਾਂ ਸਿੱਧਾ ਕਿ ਜੇ ਕੋਈ ਭਾਈ ਪਾਪ ਕਰਦਾ ਇਹ ਕਾਨੂੰਨ ਬਣਾ ਦਿਓ ਤਾਂ ਉਹਦਾ ਜਵਾਬ ਗੋਲੀ ਹੋਊਗਾ। ਜਾਂ ਤਾਂ ਇਹ ਕਾਨੂੰਨ ਬਣ ਜਾਣ ਤੇ ਫਿਰ ਕੋਰਟਾਂ ਨੂੰ ਭਾਈ ਤਾਲੇ ਲਾ ਦਿਓ। ਕਿਉਂ ਕੋਰਟਾਂ ਦੇ ਵਿੱਚ ਗੇੜੇ ਘਤਾਉਣੇ ਲੋਕਾਂ ਦੇ? ਤੀਹ ਤੀਹ ਸਾਲ ਲੋਕ ਕੋਰਟਾਂ ਦੇ ਗੇੜੇ ਕੱਢ ਕੇ ਜਿਹੜਾ ਇਨਸਾਫ ਮੰਗਦੇ ਫਿਰਦੇ ਰਹਿੰਦੇ ਆ। ਅੱਜ ਇਹ ਮਾਤਾ ਬਿਲਕਦੀ ਆਪਣੇ ਬੱਚੇ ਨੂੰ ਇਨਸਾਫ ਦੀਆਂ ਦਹਾਈਆਂ ਪਾ ਰਹੀ ਆ, ਪਰ ਜਾਣ ਵਾਲਿਆਂ ਨੇ ਇੱਕ ਮਿੰਟ ਨਹੀਂ ਲਾਇਆ, ਪੰਜ ਮਿੰਟਾਂ ਦੇ ਵਿੱਚ ਜਿਹੜਾ ਢਾਈ ਸਾਲ ਤੋਂ ਮਾਤਾ ਆਪਣੇ ਪੁੱਤ ਨੂੰ ਨਹੀਂ ਮਿਲੀ, ਪੰਜ ਮਿੰਟਾਂ ਦੇ ਵਿੱਚ ਢਹਿ ਢੇਰੀ ਕਰ ਦਿੱਤਾ।
ਹੁਣ ਤੁਸੀਂ ਇਸ ਦੀਆਂ ਦੇਖੋ, ਤੁਹਾਨੂੰ ਅਗਲੀ ਵੀਡੀਓ ਇੱਕ ਉਹਨਾਂ ਦੇ ਵਕੀਲ ਨਵਕਰਨ ਸਿੰਘ ਦੀ ਸੁਣਾਉਣੇ ਆ, ਉਹ ਵੀ ਧਿਆਨ ਦੇ ਨਾਲ ਸੁਣਨਾ।
ਹਸਪੀਟਲ ਦੇ ਬਾਹਰ ਜਿਹੜਾ ਹੈਗਾ ਉਹ ਕਰਨਲ ਤੇ ਉਹਦੇ ਮੁੰਡੇ ਨੂੰ ਪਾਵਰ ਦੇ ਨਸ਼ੇ ਵਿੱਚ ਤੇ ਸ਼ਰਾਬ ਦੇ ਨਸ਼ੇ 'ਚ ਇਹਨਾਂ ਨੇ ਉਹ ਚੰਗਾ ਕੁੱਟਿਆ। ਦੇਖੋ, ਆਪਾਂ ਹੁਣ ਜਿੰਨੀ ਦੂਰ ਬੈਠੇ ਆ ਨਾ, ਸਪੋਜ਼ ਮੈਂ ਤੁਹਾਡੇ ਤੇ ਫਾਇਰ ਕਰਦਾ, ਜਿੱਥੇ ਬੁਲਟ ਦੀ ਐਂਟਰੀ ਹੋਏਗੀ, ਉਹਦੇ ਵੂੰਡ ਦੇ ਆਸ-ਪਾਸ ਕਾਲਾ ਦਾਗ ਪੈਂਦਾ, ਜਿਹੜਾ ਉਹ ਚੋਂ ਕੰਬਸ਼ਨ ਨਿਕਲਦੀ ਹੈ, ਉੱਥੇ ਜੰਮ ਜਾਂਦੀ ਹੈ।
ਜੀ। ਹੂੰ। ਜੀ। ਹੂੰ। ਜੀ। ਹੂੰ।
ਜੇ ਦੂਰੋਂ ਮਾਰਾਂਗੇ ਤੇ ਉਹ ਨਹੀਂ, ਉਹ ਹਵਾ 'ਚ ਰਹਿ ਜਾਏਗੀ।
ਇਹਦਾ ਮਤਲਬ ਤਾਂ ਸਿੱਧਾ ਜਿਹੜਾ ਹੈਗਾ ਵਕੀਲ ਦਾ ਕਹਿਣਾ ਕਿ ਫੜ ਕੇ ਮਾਰਿਆ ਪੁਲਿਸ ਨੇ ਉਸ ਮੁੰਡੇ ਨੂੰ। ਇਹ ਦੱਸਿਆ ਵੀ ਜਾ ਰਿਹਾ ਕਿ ਉਹਨੂੰ ਹੱਥ ਖੜੇ ਕਰ ਦਿੱਤੇ ਜਦੋਂ ਉਸ ਮੁੰਡੇ ਨੇ, ਤੇ ਉਹਨੂੰ ਉੱਥੋਂ ਪਰਾਂ ਲੈ ਗਏ। ਕਹਿੰਦੇ ਫੋਰਚੂਨਰ ਗੱਡੀ ਸੀ, ਫੋਰ ਬਾਈ ਫੋਰ ਹੁੰਦੀ ਆ। ਪਹਿਲੀ ਗੱਲ ਤਾਂ ਉਹ ਕਿੱਥੇ ਖੁੱਭਦੀ ਨਹੀਂ, ਗੁੜਦੀ ਨਹੀਂ, ਜਿਸ ਤਰ੍ਹਾਂ ਪੁਲਿਸ ਨੇ ਕਹਾਣੀ ਬਣਾਈ ਆ। ਫਿਰ ਗੱਡੀ ਨੂੰ ਕੌਣ ਚਲਾ ਰਿਹਾ ਸੀ, ਉਹ ਕਿਉਂ ਨਹੀਂ ਫੜਿਆ? ਫਿਰ ਉਹ ਦੋ ਮੁੰਡੇ ਕੌਣ ਨੇ, ਕਿੱਥੋਂ ਦੇ ਨੇ, ਇਹ ਵੀ ਵੱਡੇ ਸਵਾਲ ਨੇ। ਹੁਣ ਜਿਸ ਦੱਸਿਆ ਕਿ ਸਮਾਧ ਕੋਲ ਜਾ ਕੇ ਉਹਦਾ ਝੂਠਾ ਪੁਲਿਸ ਮੁਕਾਬਲਾ, ਫੇਕ ਐਨਕਾਊਂਟਰ ਬਣਾਇਆ ਗਿਆ। ਇਹ ਵੱਡੇ ਖੁਲਾਸੇ ਨੇ ਇਹਨਾਂ ਦੇ ਵਿੱਚ। ਇਹਨਾਂ ਜ਼ਾਲਮ ਪੁਲਿਸ ਵਾਲਿਆਂ ਨੂੰ ਬਣਦੀ ਸਜ਼ਾ ਜਿਹੜੀ ਆ ਜ਼ਰੂਰ ਹੋਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਅਜਿਹਾ ਪੁਲਿਸ ਵਾਲਾ ਆਪਣੇ ਹੱਥਾਂ ਦੇ ਵਿੱਚ ਕਾਨੂੰਨ ਨਾ ਲਵੇ, ਇਸ ਤਰ੍ਹਾਂ ਕਿਸੇ ਦਾ ਹੋਰ ਨੌਜਵਾਨ ਨਾ ਮਰੇ। ਪਤਾ ਨਹੀਂ ਕਿੰਨੇ ਕੁ ਜ਼ੁਲਮ ਕੀਤੇ ਹੋਣੇ ਇਹਨਾਂ ਪਾਪੀਆਂ ਨੇ। ਕਿਉਂਕਿ ਕਰਨਲ ਦੀ ਬਾਠ ਦੀ ਪਤਨੀ ਜਸਵਿੰਦਰ ਕੌਰ, ਉਹਦਾ ਧੰਨਵਾਦ ਕਰਦੇ ਆ ਕਿ ਉਸਨੇ ਇਸ ਪਰਿਵਾਰ ਨੂੰ ਹੌਸਲਾ ਦਿੱਤਾ ਕਿ ਮੈਂ ਤੁਹਾਡੇ ਨਾਲ ਖੜੀ ਆ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਜੇਕਰ ਕਰਨਲ ਪਰਿਵਾਰ ਦੀ ਸੀਬੀਆਈ ਜਾਂਚ ਨਹੀਂ ਹੋਈ, ਚਲੋ ਉਹ ਹਾਈ ਕੋਰਟ ਦੇ ਅਧੀਨ ਦੇ ਐਸਆਈਟੀ ਬਣਾਤੀ ਹਰਿਆਣਾ ਦੀ, ਚੰਡੀਗੜ੍ਹ ਪੁਲਿਸ ਦੀ, ਚਲੋ ਉਹ ਕਰ ਰਹੀ ਆ, ਪਰ ਜੇਕਰ ਹੁਣ ਸੀਬੀਆਈ ਜਾਂਚ ਕਰਨਲ ਨੂੰ ਕੁੱਟਣ ਵਾਲੇ ਪੁਲਿਸ ਅਫਸਰ ਦੀ ਜਾਂਚ ਹੁੰਦੀ ਆ, ਤਾਂ ਫਿਰ ਇਹ ਦੇਖ ਲਓ ਕਿ ਫਿਰ ਕੰਮੇ ਟੰਗੇ ਜਾਣਗੇ ਦੋਸ਼ੀ। ਫਿਰ ਉਹ ਬਿਲਕਦੇ ਆ, ਫਿਰ ਉਹ ਪੈਰੀ ਪੱਗਾਂ ਧਰਦੇ ਆ, ਫਿਰ ਉਹ ਪੈਸੇ ਦਿੰਦੇ ਆ ਵੀ ਸਾਡੇ ਨਾਲ ਸਮਝੌਤਾ ਕਰ ਲਓ, ਫਿਰ ਵਿਚੋਲੇ ਪਾਉਂਦੇ ਆ ਵਿੱਚ। ਪਹਿਲਾਂ ਪਾਪ ਕਰਨ ਲੱਗੇ ਸੋਚ ਲਿਆ ਕਰੋ, ਕਿਸੇ ਦਾ ਘਰ ਉਜਾੜਨ ਲੱਗੇ ਸੋਚ ਲਿਆ ਕਰੋ ਕਿ ਅਸੀਂ ਇਹਦਾ ਘਰ ਉਜਾੜਨ ਲੱਗੇ ਆ, ਸਾਡੇ ਵੀ ਗਾਹਾਂ ਬੱਚੇ ਨੇ, ਸਾਡੇ ਵੀ ਧੀ ਪੁੱਤਰ ਨੇ। ਇਹ ਤਰੱਕੀਆਂ, ਇਹ ਅਹੁਦੇ, ਇਹ ਕੁਰਸੀਆਂ ਸਦਾ ਨਹੀਂ ਰਹਿਣੀਆਂ। ਇਹ ਕੁਰਸੀਆਂ ਵੀ ਜਿਹੜਾ ਟਾਈਮ ਪਾ ਕੇ ਜਿਹੜਾ ਖੁੱਸ ਜਾਂਦੀਆਂ ਨੇ, ਟਾਈਮ ਪਾ ਕੇ ਜ਼ਿੰਦਗੀ ਵੀ ਖਤਮ ਹੋ ਜਾਂਦੀ ਆ, ਤੇ ਅਗਲੀ ਗੱਲ ਜਿਹੜੀ ਆ ਜਾਂਦੀ ਆ ਉਹ ਧੀਆਂ ਪੁੱਤਾਂ ਤੇ ਆ ਜਾਂਦੀ ਆ। ਅੱਜ ਰਾਹੁਲ ਗਾਂਧੀ ਮਾਫੀਆ ਮੰਗਦਾ ਫਿਰਦਾ ਕਿ ਸਿੱਖ ਮੇਰੇ ਭਰਾ ਨੇ, ਸਿੱਖ ਮੇਰੇ ਦੋਸਤ ਨੇ, ਮੈਂ ਸਾਰੀਆਂ ਗਲਤੀਆਂ ਕਹਿੰਦਾ ਆਪਣੀ ਝੋਲੀ ਦੇ ਵਿੱਚ ਪਵਾਉਣਾ, ਜੋ ਮੇਰੀ ਦਾਦੀ ਨੇ ਅੱਸੀ ਤੋਂ ਚੁਰਾਸੀ ਤੱਕ ਜਿੰਨੇ ਵੀ ਗਲਤੀਆਂ ਕੀਤੀਆਂ ਸੀ।
ਇਹੀ ਗਲਤੀਆਂ ਸੁਖਬੀਰ ਬਾਦਲ ਆਪਣੀ ਝੋਲੀ 'ਚ ਪਵਾਉਂਦਾ ਗਾ, ਕਹਿੰਦਾ ਜੋ ਸਾਥੋਂ ਗਲਤੀਆਂ ਹੋਈਆਂ, ਜੋ ਵੱਡੇ ਬਾਦਲ ਤੋਂ ਗਲਤੀਆਂ ਹੋਈਆਂ, ਮੈਂ ਸਾਰੀ ਝੋਲੀਆਂ ਪਵਾਉਣਾ। ਦੂਸਰੀ ਗਲਤੀ ਸਿਮਰਨਜੀਤ ਸਿੰਘ ਮਾਨ ਦੇ ਨਾਨੇ ਨੇ ਕੀਤੀ ਸੀ ਜਨਰਲ ਡਾਇਰ ਨੂੰ ਸਰੋਪਾ ਪਾ ਕੇ, ਤੇ ਅੱਜ ਸਿਮਰਨਜੀਤ ਸਿੰਘ ਮਾਨ ਨੂੰ ਵੀ ਲੋਕ ਪਿੱਛਾ ਨਹੀਂ ਛੱਡਦੇ, ਕੋਸਦੇ ਆ ਕਿ ਉਹਦੇ ਨਾਨੇ ਨੇ ਜਿਹੜੀ ਗਲਤੀ ਕੀਤੀ ਹੈ, ਬੇਦੋਸ਼ੇ ਲੋਕਾਂ ਦਾ ਕਤਲ ਕਰਨ ਵਾਲੇ ਨੂੰ ਸਰੋਪਾ ਦਿੱਤਾ। ਇਹੀ ਗਲਤੀ ਮਜੀਠੀਏ ਪਰਿਵਾਰ ਨੇ ਕੀਤੀ ਸੀ, ਉਹਦੇ ਵੱਡੇ ਜਿਹੜੇ ਆਪਾਂ ਕਹਿ ਦਈਏ ਦਾਦੇ ਪੜਦਾਦਿਆਂ ਨੇ ਕੀਤੀ ਸੀ, ਜਨਰਲ ਡਾਇਰ ਨੂੰ ਖਾਣਾ ਖਵਾਇਆ ਸੀ, ਤੇ ਅੱਜ ਗਲਤੀਆਂ ਅੱਜ ਲੋਕ ਕੋਸ ਰਹੇ ਆ ਮਜੀਠੀਏ ਪਰਿਵਾਰ ਨੂੰ। ਕਹਿਣ ਦਾ ਭਾਵ ਕਿ ਜਿਹੜਾ ਦਾਗ ਲੱਗ ਜਾਂਦਾ ਉਹ ਸਦੀਆਂ ਤੱਕ ਨਹੀਂ ਲਹਿੰਦਾ, ਉਹ ਪੁਸ਼ਤਾਂ ਦੀਆਂ ਪੁਸ਼ਤਾਂ ਖਤਮ ਹੋ ਜਾਂਦੀਆਂ, ਅਗਲੀਆਂ ਪੀੜ੍ਹੀਆਂ ਚੱਲ ਪੈਂਦੀਆਂ ਨੇ, ਉਹ ਦਾਗ ਕਦੇ ਧੋਤੇ ਨਹੀਂ ਜਾਂਦੇ। ਜਿਹੜੇ ਇਹੋ ਜਿਹੇ ਜ਼ਾਲਮਾਂ ਦਾ ਸਾਥ ਦਿੰਦੇ ਆ ਜਾਂ ਜ਼ੁਲਮ ਕਰਦੇ ਆ, ਪਾਪ ਕਰਦੇ ਆ, ਉਹ ਜਿਹੜੇ ਦਾਗ ਨੇ ਉਹ ਸਦੀਆਂ ਤੱਕ ਨਹੀਂ ਲਹਿੰਦੇ। ਤੁਸੀਂ ਚਾਹੇ ਦਸ ਪੀੜ੍ਹੀਆਂ ਬਦਲ ਲਓ, ਉਹ ਦਾਗ ਕਦੇ ਧੋਤਾ ਨਹੀਂ ਲਹਿੰਦਾ। ਇਸ ਕਰਕੇ ਪਹਿਲਾਂ ਸੋਚਿਆ ਕਰੋ, ਵਿਚਾਰਿਆ ਕਰੋ, ਕਿਸੇ ਦਾ ਘਰ ਪੱਟਣ ਲੱਗੇ, ਕਿਸੇ ਦਾ ਘਰ ਉਜਾੜਨ ਲੱਗੇ, ਕਿਸੇ ਦਾ ਨਿਰਦੋਸ਼ ਪੁੱਤ ਮਾਰਨ ਲੱਗੇ। ਤੁਸੀਂ ਆਪਣੇ ਸੁਝਾਅ ਜ਼ਰੂਰ ਦੇਣੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।